ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਮੈਂ ਗੱਲ ਕਰਨਾ ਚਾਹੁੰਨੀ ਹੈ ਕਿ ਜਿਹੜੀ ਇਹ ਡਰਾਮਿਆਂ ਦੀ ਸਰਕਾਰ ਜਿਹੜੀ ਝਾੜੂ ਦੀ ਸਰਕਾਰ ਹੈ ਇਹ ਇਹਨਾਂ ਦਾ ਮੋਢੀ ਨਾਟਕਾਂ ਤੋਂ ਵੱਜਿਆ ਹੋਇਆ ਜਿਹੜਾ ਨਾਟਕ ਬਾਜਾ ਜੀ ਦਾ ਮੁੱਖ ਮੰਤਰੀ ਬਣ ਗਿਆ ਨਾਟਕਾਂ ਦੀ ਸਰਕਾਰ ਹੈ ਹੁਣ ਇਹਨਾਂ ਨੇ ਇੱਕ ਨਵਾਂ ਨਾਟਕ ਸ਼ੁਰੂ ਕਰਤਾ ਕਿ ਗੈਂਗਸਟਰ ਤੇ ਵਾਰ ਪਹਿਲਾਂ ਯੋਧਨ ਅਸ਼ੀਵਰੋਧ ਕਰਿਆ ਕਦੇ ਸਿੱਖਿਆ ਕ੍ਰਾਂਤੀ ਹੁਣ ਕਹਿੰਦੇ ਕਿ ਅਸੀਂ ਗੈਂਗਸਟਰ ਤੇ ਵਾਰ ਮੈਂ ਕਹਿਣਾ ਚਾਹੁੰਨੀ ਗੈਂਗਸਟਰ ਤੇ ਵਾਰ ਨਹੀਂ ਗੈਂਗਸਟਰ ਨਾਲ ਪਿਆਰ ਹੈ ਇਹਨਾਂ ਦਾ ਇਹਨਾਂ ਨੇ ਸ਼ੁਰੂ ਕਿੱਥੋਂ ਹੋਇਆ ਇਹ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਇਹਨਾਂ ਦਾ ਜਦੋਂ ਸਰਕਾਰ ਆਈ ਤੇ ਗੈਂਗਸਟਰ ਜਿਹੜਾ ਲਾਰੈਂਸ ਬਸ਼ਨੋਈ ਹੈ ਉਹਦੀ ਇੰਟਰਵਿਊ ਜੇਲ ਦੇ ਵਿੱਚੋਂ ਖੜ ਇਹਨਾਂ ਨੇ ਕਰਵਾਈ ਤੇ ਮੰਨਣ ਤੱਕ ਲਈ ਤਿਆਰ ਨਹੀਂ ਸੀਗੇ ਇਹ ਕਿ ਅਸੀਂ ਇੰਟਰਵਿਊ ਕਰਵਾਈ ਹੈ ਇਹ ਤਾਂ ਇਹਨਾਂ ਨੂੰ ਉੱਥੇ ਮਾਨਯੋਗ ਹਾਈ ਕੋਰਟ ਨੇ ਜਦੋਂ ਖਿੱਚਿਆ ਤਾਂ ਉੱਥੇ ਜਾ ਕੇ ਇਹਨਾਂ ਨੂੰ ਦੱਸਣਾ ਪਿਆ ਵੀ ਹਾਂ ਵੀ ਸਾਡੇ ਇੱਥੇ ਹੀ ਗੈਂਗਸਟਰ ਦੀ ਇੰਟਰਵਿਊ ਜਿਹੜੀ ਲਾਰੈਂਸ ਬਸ਼ਨੋਈ ਦੀ ਅਸੀਂ ਕਰਾਈ ਹੈ ਸੋ ਇਦਾਂ ਦੇ ਹਾਲਾਤ ਇਹਨਾਂ ਦੇ 골ਡੀ ਬਰਾਡ ਅਸੀਂ ਫੜ ਲਿਆ ਜੀ ਝੂਠੀ ਸਟੇਟਮੈਂਟ ਉਹ ਇਹ ਸਾਡਾ ਮੁੱਖ ਮੰਤਰੀ ਹਰ ਰੋਜ਼ ਝੂਠੀਆਂ ਸਟੇਟਮੈਂਟਾਂ ਦਿੰਦਾ ਇਹਦੀ ਕੋਈ ਜ਼ਿੰਮੇਵਾਰੀ ਨਾ ਦੀ ਕੋਈ ਚੀਜ਼ ਨਹੀਂ ਹੈਗੀ ਪਹਿਲਾਂ ਉਹ ਨਹੀਂ ਮੰਨ ਰਿਹਾ ਸੀ ਕਿ ਅਸੀਂ ਕਰਵਾਈ ਹੈ ਗ੍ਰਹਿ ਮੰਤਰਾਲਾ ਇਹਦੇ ਕੋਲੇ ਫਿਰ ਕਹਿੰਦਾ ਜੀ ਅਸੀਂ ਗੁਜਰਾਤ ਦੇ ਵਿੱਚ ਜਾ ਕੇ ਅਸੀਂ ਤਾਂ 골ਡੀ ਬਰਾਡ ਫੜ ਲਿਆ ਕਿੱਥੇ ਫੜ ਲਿਆ ਸੋ ਪੰਜਾਬ ਦੇ ਹਾਲਾਤ 4 ਸਾਲਾਂ ਚ ਇਹਨੇ ਬੁਰੇ ਹੋ ਗਏ ਹਨ ਇਹਨਾਂ ਦੇ ਰਾਜ ਦੇ ਵਿੱਚ ਡੰਗਲ ਅੰਬੀਆ ਨੌਜਵਾਨ ਖਡਾਰੀ ਜਿਹੜਾ ਕਬੱਡੀ ਦਾ ਸਿਰ ਕੱਢਵਾ ਖਿਡਾਰੀ ਉਹ ਮਾਰਿਆ ਗਿਆ ਰਾਣਾ ਬਲਾਚੋਰੀਆ ਮਾਰਿਆ ਗਿਆ ਸੋ ਇੱਥੇ ਵੀਰਵੈਲ ਦਾ ਟੇਲਰ ਹੈ ਜਿਹੜਾ ਉਹਨਾਂ ਦਾ ਬਹੁਤ ਵੱਡਾ ਉਹਨਾਂ ਨੇ ਇੱਕ ਆਪ ਦਾ ਮਿਹਨਤ ਨਾਲ ਇੱਕ ਬ੍ਰਾਂਡ ਸ਼ੁਰੂ ਕੀਤਾ ਸੀ ਉਹ ਮਾਰਿਆ ਗਿਆ ਸੋ ਹਰ ਰੋਜ਼ ਸਨਿਆਰਾਂ ਦੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਹਜੇ 2 ਦਿਨ ਪਹਿਲਾਂ ਬਠਿੰਡੇ ਗੱਟੇ ਭਰ ਕੇ ਲੈ ਗਏ ਸਨਿਆਰੇ ਦੀ ਦੁਕਾਨ ਚੋਂ ਸੋਨੇ ਚਾਂਦੀ ਦੇ ਤੇ ਪੂਰੀ ਮਾਰਕੀਟ ਉਹਨਾਂ ਨੇ ਕਹਤਾ ਸਾਡੀ ਮਾਰਕੀਟ ਵਕਾਉ ਹੈ ਕੋਈ ਇਥੇ ਸੁਰੱਖਿਆ ਦੇ ਪ੍ਰਬੰਧ ਨਹੀਂ ਕੁਝ ਨਹੀਂ ਹੈਗਾ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ ਸੁਨਿਆਰੇ ਕਿਤੇ ਜਲੰਦਰ ਸੁਨਿਆਰੇ ਲੁੱਟ ਲੈ ਕੇ ਦੇ ਵਪਾਰੀ ਕੱਪੜੇ ਦੇ ਲੁੱਟ ਲੈ ਹਰ ਰੋਜ਼ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਡਾਕਟਰਾਂ ਨੂੰ ਫਰੋਤੀਆਂ ਡਾਕਟਰਾਂ ਤੋਂ ਪੈਸੇ ਮੰਗੇ ਜਾ ਰਿਹਾ ਕੋਈ ਥਾਂ ਨਹੀਂ ਜਿੱਥੇ ਫਰੋਤੀਆਂ ਨਹੀਂ ਮੰਗੀਆਂ ਜਾ ਰਹੀਆਂ ਜਿੱਥੇ ਲੋਕਾਂ ਨੂੰ ਨਹੀਂ ਮਾਰਿਆ ਜਾ ਰਿਹਾ ਅਜੇ ਅੱਜ ਰਾਤ ਦੀ ਕੱਲ ਸ਼ਾਮ ਦੀ ਘਟਨਾ ਹੈ ਕਿ ਅ ਇੱਕ ਕੋਈ ਘੁੰਮਣ ਆਇਆ ਸਾਈਕਲ ਤੇ ਰਾਜਸਥਾਨ ਚ ਤੇ ਰੋ ਰਿਹਾ ਵਿਚਾਰਾ ਕਿ ਮੇਰਾ ਇਹ ਉਹ ਮੋਬਾਈਲ ਖੋਕੇ ਲੈ ਗਏ ਮੇਰੇ ਕੋਲ ਜਿਹੜੇ ਪੈਸੇ ਸੀ ਖੋਕੇ ਲੈ ਗਏ ਕਿਸ ਰੱਖਿਆ ਜਲੰਧਰ ਸ਼ਹਿਰ ਦੇ ਵਿੱਚ ਕੈਂਟ ਦੇ ਵਿੱਚ ਹੋਇਆ ਉਹਦੇ ਨਾਲ ਦੇਖੋ ਉਹ ਕੈਂਟ ਦੇ ਵਿੱਚ ਨੂੰ ਲੁੱਟਿਆ ਗਿਆ ਤੇ ਮੈਂ ਇਥੇ ਕਹਿਣਾ ਚਾਹਣੀ ਆ ਵੀ ਲੱਸੀ ਵਾਲਾ ਡੋਲ ਲਟੇਰੇ ਖੋ ਕੇ ਭੱਜ ਜਾਂਦੇ ਆ ਕਿਸੇ ਦਾ ਮੋਬਾਈਲ ਖੋ ਕੇ ਭੱਜ ਜਾਂਦੇ ਕਿਸ ਤਰ੍ਹਾਂ ਦੇ ਹਾਲਾਤ ਆ ਲੋਕਾਂ ਨੂੰ ਸ਼ਰਿਆਮ ਛੜਕਾਂ ਤੇ ਘੇਰ ਰਹੇ ਆ ਤੇ ਸੜਕਾਂ ਦੇ ਉੱਤੇ ਲਟੇਰੇ ਇੰਨੇ ਘੁੰਮ ਰਹੇ ਆ ਪੁਲਿਸ ਉਨੀ ਹੈ ਨਹੀਂ ਕਿ ਪੁਲਿਸ ਤਾਂ ਸਾਰੀ ਇਹਨਾਂ ਦੀ ਸਕਿਉਰਿਟੀ 'ਚ ਲੱਗੀ ਹੋਈ ਆ ਕੋਈ ਮੁੱਖ ਮੰਤਰੀ ਦੀ ਆਉਦੀ ਸਕਿਉਰਿਟੀ 'ਚ ਲੱਗੀ ਆ ਮੰਤਰੀਆਂ ਦੀ ਸਕਿਉਰਿਟੀ 'ਚ ਲੱਗੀ ਆ ਘਰ ਵਾਲੀ ਦੀ ਸਕਿਉਰਿਟੀ 'ਚ ਲੱਗੀ ਆ ਮਾਂ ਦੀ ਸਕਿਉਰਿਟੀ 'ਚ ਲੱਗੀ ਆ ਭੈਣ ਦੀ ਹਰੇਕ ਨੂੰ ਤਾਂ ਇਹਨਾਂ ਨੇ ਪੁਲਿਸ ਤਾਂ ਉਧਰ ਅੰਗੇਜ ਕੀਤੀ ਹੋਈ ਆ ਕੇਜਰੀਵਾਲ ਸਸੋਧੀ ਆ ਪਤਾ ਨਹੀਂ ਕੌਣ ਕੌਣ ਆ ਕੇ ਇੱਥੇ ਬੈਠੇ ਆ ਜਿਨ੍ਹਾਂ ਨੂੰ ਸਿਕਿਉਰਿਟੀ ਦੇਈ ਜਾਂਦੇ ਆ ਤਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਲਈ ਪੁਲਿਸ ਨਹੀਂ ਹੈਗੀ ਗੈਂਗਸਟਰ ਦੇ ਨਾਲ ਇਹਨਾਂ ਦਾ ਪਿਆਰ ਆ ਗੈਂਗਸਟਰਾਂ ਤੇ ਵਾਰ ਨਹੀਂ ਹੈਗਾ ਜਿਹੜਾ ਜਿਹੜਾ ਡਰਾਮੇ ਕਰਦੇ ਆ ਨਾ ਇਹ ਡਰਾਮੇ ਹੀ ਆ ਸਾਰੇ ਕਿ ਕਿਸੇ ਨੂੰ ਦੇਖੋ ਜੀ ਇਸ ਦੇ ਪੈਰ 'ਚ ਗੋਲੀ ਮਾਰਦੇ ਉਹਦੀ ਲੱਤ 'ਚ ਗੋਲੀ ਮਾਰਤੀ ਤਾਂ ਹੁਣ ਕਹਿੰਦੇ ਬੋਲਟ ਦਾ ਬਦਲਾ ਬੋਲਟ ਤੇ ਇਹ ਕੋਈ ਨਹੀਂ ਹੈਗਾ ਕਿ ਪੰਜਾਬ ਨੇ ਬਹੁਤ ਸੰਤਾਪ ਹੰਡਾਇਆ ਇਹ ਕਿ ਜਿਹੜਾ ਤੁਸੀਂ ਝੂਠੇ ਮੁਕਾਬਲਿਆਂ ਤੇ ਜਮਾਵਾਂ ਦੇ ਪੁੱਤ ਮਾਰਦੇ ਹੋ ਲੋਕਾਂ ਨੇ ਤੁਹਾਨੂੰ ਚੁਣਿਆ ਸਰਕਾਰ ਬਣਾਈ ਹੈ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕਾਨੂੰਨ ਦਾ ਰਾਜ ਹੋਵੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਇੱਕ ਪਾਸੇ ਲੋਕ ਗੁੰਡਾਗਰਦੀ ਤੋਂ ਪਰੇਸ਼ਾਨ ਨੇ ਦੂਜੀ ਪਾਸੇ ਸਰਕਾਰ ਦੀ ਗੁੰਡਾਗਰਦੀ ਮਾਵਾਂ ਦੇ ਪੁੱਤ ਤੁਸੀਂ ਗਰੀਬ ਮਾਵਾਂ ਦੇ ਪੁੱਤ ਘਰੋਂ ਲਾ ਜਾ ਕੇ ਤੁਸੀਂ ਮਾਰ ਦਿੰਦੇ ਹੋ ਫੜ ਕੇ ਉਹ ਪੇਟ ਦੀਆਂ ਰੋਂਦੀਆਂ ਵੀ ਸਾਡਾ ਮੁੰਡਾ ਤਾਂ ਘਰੋਂ ਲੈ ਗਏ ਜਿਹੜੇ ਗੈਂਗਸਟਰ ਹੈਗੇ ਆ ਨਾ ਉਹਨਾਂ ਨੂੰ ਤਾਂ ਤੁਸੀਂ ਪਾਲ ਰਹੇ ਹੋ ਉਹਨਾਂ ਦੀ ਤੁਸੀਂ ਪੁਸ਼ਤ ਪਣਾਈ ਕਰ ਰਹੇ ਹੋ ਉਹਨਾਂ ਤੇ ਵਾਰ ਨਹੀਂ ਕਰ ਰਹੇ ਤੁਸੀਂ ਉਹਨਾਂ ਨੂੰ ਪਿਆਰ ਕਰ ਰਹੇ ਹੋ ਉਹ ਉਹਨਾਂ ਦੇ ਤਾਂ ਤੁਸੀਂ ਸ਼ੈਲਟਰ ਦੇ ਰਹੇ ਹੋ ਉਹਨਾਂ ਦੀ ਇੰਟਰਵਿਊ ਕਰਵਾ ਰਹੇ ਹੋ ਤੁਸੀਂ ਸੋ ਇਹ ਜਿਹੜੇ ਡਰਾਮੇਬਾਜੀ ਹੈ ਨਾ ਬੰਦ ਹੋਣੀ ਚਾਹੀਦੀ ਹੈ ਪੰਜਾਬ ਅੱਜ ਹਾਲਾਤ ਇਹ ਹੈਗੇ ਆ ਕਿ ਲੋਕ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ ਕੋਈ ਘਰੋਂ 1000 ਰੁਪਿਆ ਲੈ ਕੇ ਤਾਂ ਨਿਕਲ ਨਹੀਂ ਸਕਦਾ ਅੰਦਰ ਆ ਕੇ ਤਾਂ ਲੁੱਟ ਕੇ ਲੈ ਜਾਂਦੇ ਆ ਲੋਕ ਨੂੰ ਸੜਕ ਤੇ ਲੁੱਟ ਕੇ ਲੈ ਗਏ ਲੋਕਾਂ ਨੂੰ ਗਲੀਆਂ 'ਚ ਲੁੱਟ ਕੇ ਲੈ ਗਏ ਸ਼ਰੀਆਮ ਡਕੈਤੀਆਂ ਹੋ ਰਹੀਆਂ ਪਰ ਪੰਜਾਬ ਸਰਕਾਰ ਹੈ ਜਿਹੜੀ ਇਹਦੀ ਟੋਟਲ ਫੇਲਿਅਰ ਹੈ ਟੋਟਲ ਨਕਮੀ ਸਰਕਾਰ ਹੈ ਮੁੱਖ ਮੰਤਰੀ ਨਕਮਾ ਕਿਉਂਕਿ ਇਹ ਸਰਕਾਰ ਜਿਹੜੀ ਹੈਗੀ ਆ ਇਹ ਦਿੱਲੀ ਤੋਂ ਚੱਲ ਰਹੀ ਹੈ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਸਾਡੇ ਨਾਲ ਸਾਡੇ ਲੋਕਾਂ ਦੇ ਨਾਲ ਉਹਨਾਂ ਦਾ ਮਤਲਬ ਸਿਰਫ ਇਹ ਹੈਗਾ ਕਿ ਅਸੀਂ ਆਪ ਲੁੱਟ ਲਈਏ ਤਾਂ ਲਟੇਰਿਆਂ ਦੀ ਸਰਕਾਰ ਤਾਂ ਆਪ ਬਣੀ ਬੈਠੀ ਹੈ ਲਟੇਰੇ ਤਾਂ ਆਪ ਹੈਗੇ ਆ ਉਧਰੋਂ ਸਰਕਾਰ ਲਟੇਰੀ ਹੈ ਉਧਰੋਂ ਗੈਂਗਸਟਰ ਹੈ ਲੋਕ ਕਿੱਥੇ ਜਾਣਗੇ ਇਹੋ ਜੀ ਸਰਕਾਰ ਲੋਕਾਂ ਨੂੰ ਨਹੀਂ ਚਾਹੀਦੀ